ਇਹ ਸਾਡਾ ਨੌਵਾਂ ਐਡੀਸ਼ਨ ਹੈ ਗਮਸਾ ਦਾ। ਜਿਸ ਸਕੇਲ ਤੇ ਲੱਗ ਰਹੀ ਹੈ ਜਾਂ ਜਿਸ ਸਟੈਂਡਰਡ ਨਾਲ ਲੱਗ ਰਹੀ ਹੈ, ਬੜਾ ਇੰਟਰਨੈਸ਼ਨਲ ਸਟੈਂਡਰਡ ਹੈ ਔਰ ਇਸ ਦੇ ਵਿੱਚ ਬਹੁਤ ਹੀ ਵੱਡੀ ਕੁਆਂਟੀਟੀ ਦੇ ਵਿੱਚ ਲੋਕ ਆਪਣੀਆਂ ਮਸ਼ੀਨਾਂ ਨੂੰ ਡਿਸਪਲੇ ਕਰਦੇ ਆ।
देखो, कुछ चीज़ें हमें ढूंढनी पड़ती हैं कि ये चीज़ हमें कहाँ से मिलेगी, फिर हम गूगल पे सर्च मारते हैं। यहाँ एक प्लेटफॉर्म पे हमें सारी चीज़ें मिल रही हैं और उसके ऑप्शंस मिल रहे हैं।
ਹੁਣ ਇੱਥੇ 100 ਘਰ ਆਇਆ ਹੋਇਆ ਵੇਚਣ ਵਾਲਾ, ਉਹਨੂੰ ਹਰ ਕਿਸੇ ਦੇ ਸਟੋਲ ਤੇ ਨਵੀਂ ਨਵੀਂ ਉਹਦੀ ਆਈਟਮ ਡਿਸਪਲੇ ਹੈਗੀ ਹੈ ਤੇ ਤੁਹਾਨੂੰ ਇੱਕੋ ਵਾਰ ਇੱਕੋ ਦਿਨ ਦੇ ਵਿੱਚ ਸਭ ਕੁਝ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ।
ਬਹੁਤ ਅੱਛਾ ਲੱਗਾ, ਬਹੁਤ ਐਪਰੀਸ਼ੀਏਟ ਕਰਦੇ ਆ ਐਗਜ਼ੀਬਿਸ਼ਨ ਵਾਲਿਆਂ ਨੂੰ ਕਿ ਬਹੁਤ ਵਧੀਆ ਵਾ ਕਿ ਸਾਨੂੰ ਮਤਲਬ ਹਰ ਗਲੀ ਗਲੀ ਜਾ ਕੇ ਨਹੀਂ ਘੁੰਮਣਾ ਪੈਂਦਾ, ਇੱਕ ਛੱਤ ਦੇ ਨੀਚੇ ਸਾਨੂੰ ਸਭ ਕੁਝ ਮਿਲ ਜਾਂਦਾ ਹੈ।
ਹੋਜ਼ਰੀ ਅਤੇ ਟੈਕਸਟਾਈਲ ਇੰਡਸਟਰੀ ਦੇ ਤੌਰ ਤੇ ਲੁਧਿਆਣਾ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ ਹੈ ਤੇ ਇਸੇ ਇੰਡਸਟਰੀ ਨੂੰ ਹੋਰ ਪ੍ਰਫੁੱਲਿਤ ਕਰਨ ਦੇ ਲਈ ਗਮਸਾ ਦੇ ਵੱਲੋਂ ਨੌਵੀਂ ਐਗਜੀਬਿਸ਼ਨ ਦਾ ਆਯੋਜਨ ਕੀਤਾ ਗਿਆ ਵਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਗਮਸਾ ਐਕਸਪੋ ਦੀ 2025 ਦੀਆਂ, ਜਿੱਥੇ ਨਵੀਂ ਲੇਟੈਸਟ ਟੈਕਨੋਲੋਜੀ ਦੀਆਂ ਮਸ਼ੀਨਾਂ ਅਤੇ ਹੋਰ ਕਈ ਤਰ੍ਹਾਂ ਦੇ ਉਤਪਾਦ ਇਸ ਪ੍ਰਦਰਸ਼ਨੀ ਦੇ ਵਿੱਚ ਪ੍ਰਦਰਸ਼ਿਤ ਕੀਤੇ ਗਏ ਨੇ, ਜਿਸ ਦੇ ਵਿੱਚ ਇੰਡੀਆ ਦੇ ਨਾਲ ਨਾਲ ਹੋਰ ਕਈ ਕੰਟਰੀਜ਼ ਤੋਂ ਵੀ ਵੱਡੀਆਂ ਕੰਪਨੀਆਂ ਦੇ ਵੱਲੋਂ ਆਪਣੇ ਉਤਪਾਦਾਂ ਨੂੰ ਇਸ ਐਗਜ਼ੀਬਿਸ਼ਨ ਦੇ ਜ਼ਰੀਏ ਲੋਕਾਂ ਤੱਕ ਰੂਬਰੂ ਕਰਵਾਇਆ ਗਿਆ ਹੈ ਤੇ ਲੁਧਿਆਣਾ ਇੰਡਸਟਰੀ ਨੂੰ ਹੋਰ ਪ੍ਰਫੁੱਲਿਤ ਕਰਨ ਦੇ ਲਈ ਨਵੀਆਂ ਤਕਨੀਕਾਂ ਅਤੇ ਨਵੀਆਂ ਮਸ਼ੀਨਾਂ ਦੀ ਪੂਰੀ ਰੇਂਜ ਜਿਹੜੀ ਹੈ ਇਸ ਪ੍ਰਦਰਸ਼ਨੀ ਦੇ ਵਿੱਚ ਪ੍ਰਦਰਸ਼ਿਤ ਕੀਤੀ ਗਈ ਹੈ। ਇਸ ਪ੍ਰਦਰਸ਼ਨੀ ਦੇ ਵਿੱਚ ਪਾਰਟਿਸਪੇਟ ਕਰਨ ਵਾਲੀ ਕੰਪਨੀਆਂ ਦੇ ਆਗੂਆਂ ਦਾ ਇਸ ਪ੍ਰਦਰਸ਼ਨੀ ਨੂੰ ਲੈ ਕੇ ਕੀ ਹੈ ਕਹਿਣਾ ਤੇ ਇੱਥੇ ਨਵੀਆਂ ਤਕਨੀਕਾਂ ਅਤੇ ਨਵੀਆਂ ਮਸ਼ੀਨਾਂ ਨੂੰ ਦੇਖਣ ਆਏ ਲੁਧਿਆਣਾ ਹੋਜ਼ਰੀ ਅਤੇ ਟੈਕਸਟਾਈਲ ਫੈਕਟਰੀਆਂ ਦੇ ਮਾਲਕਾਂ ਦਾ ਇਸ ਪ੍ਰਦਰਸ਼ਨੀ ਨੂੰ ਲੈ ਕੇ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਨਾਲ ਇਸ ਟਾਈਮ ਮੌਜੂਦ ਨੇ ਗਮਸਾ ਐਕਸਪੋ 25 ਦੇ ਜਨਰਲ ਸੈਕਟਰੀ ਨਰਿੰਦਰ ਜੀ। ਸਤਿ ਸ਼੍ਰੀ ਅਕਾਲ ਨਰਿੰਦਰ ਜੀ।
ਨਮਸਤੇ ਜੀ, ਨਮਸਤੇ, ਸਤਿ ਸ੍ਰੀ ਅਕਾਲ ਜੀ।
ਨਰਿੰਦਰ ਜੀ, ਗਮਸਾ ਐਕਸਪੋ 2025 ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਇਹ ਗਮਸਾ ਐਕਸਪੋ ਹੈਗੀ ਹੈ, ਇਹ ਸਾਡੀ ਇੱਕ ਐਸੋਸੀਏਸ਼ਨ ਹੈ, ਗਾਰਮੈਂਟ ਮਸ਼ੀਨਰੀ ਮੈਨੂਫੈਕਚਰ ਤੇ ਸਪਲਾਇਰ ਐਸੋਸੀਏਸ਼ਨ। ਇਹ ਹਰ ਸਾਲ ਆਰਗੇਨਾਈਜ਼ ਕਰਦੀ ਹੈ ਇਸ ਨੂੰ। ਇਹ ਸਾਡਾ ਨੌਵਾਂ ਐਡੀਸ਼ਨ ਹੈ ਗਮਸਾ ਦਾ ਔਰ ਇਸ ਤੋਂ ਪਹਿਲਾਂ 9 ਸਾਲ ਤੋਂ ਪਹਿਲਾਂ ਜਿਹੜੀ ਐਗਜ਼ੀਬਿਸ਼ਨ ਲੱਗਦੀ ਸੀ, ਬੜੇ ਛੋਟੇ ਸਕੇਲ ਤੇ ਲੱਗਦੀ ਸੀ, ਲੇਕਿਨ ਹੁਣ ਜਿਹੜੀ ਐਗਜ਼ੀਬਿਸ਼ਨ ਲੱਗ ਰਹੀ ਹੈ, ਜਿਸ ਸਕੇਲ ਤੇ ਲੱਗ ਰਹੀ ਹੈ ਜਾਂ ਜਿਸ ਸਟੈਂਡਰਡ ਨਾਲ ਲੱਗ ਰਹੀ ਹੈ, ਬੜਾ ਇੰਟਰਨੈਸ਼ਨਲ ਸਟੈਂਡਰਡ ਹੈ ਔਰ ਇਸ ਦੇ ਵਿੱਚ ਬਹੁਤ ਹੀ ਵੱਡੀ ਕੁਆਂਟੀਟੀ ਦੇ ਵਿੱਚ ਲੋਕ ਆਪਣੀਆਂ ਮਸ਼ੀਨਾਂ ਨੂੰ ਡਿਸਪਲੇ ਕਰਦੇ ਆ ਔਰ ਇਸ ਦੇ ਵਿੱਚ ਦੂਰੋਂ ਦੂਰੋਂ ਬੰਦੇ ਆਪਣੀ ਮਸ਼ੀਨਰੀ ਨੂੰ, ਨਵੀਂ ਟੈਕਨੋਲੋਜੀ ਨੂੰ ਡਿਸਪਲੇ ਕਰਨ ਦੇ ਲਈ ਆਉਂਦੇ ਆ।
ਇਸ ਵਿੱਚ ਕਿੰਨੇ ਕਿੰਨੇ ਕੁ ਐਗਜ਼ੀਬਿਟਰ ਜਿਹੜੇ ਆਏ ਨੇ ਔਰ ਕਿੱਥੋਂ ਕਿੱਥੋਂ ਆਏ ਨੇ?
ਇਸ ਐਗਜ਼ੀਬਿਸ਼ਨ ਦੇ ਵਿੱਚ 187 ਐਗਜ਼ੀਬਿਟਰ ਹੈ ਜਿਨ੍ਹਾਂ ਨੇ ਜਗ੍ਹਾ ਲਿੱਤੀ ਹੈ ਜਾਂ ਸਟੈਂਡ ਕੀਤੀ ਹੈ ਔਰ ਤਕਰੀਬਨ ਇਹਦੇ ਵਿੱਚ 17 ਤੋਂ ਲੈ ਕੇ 20 ਕੰਟਰੀਜ਼ ਹੈ ਜਿਨ੍ਹਾਂ ਦੀ ਡਿਫਰੈਂਟ ਡਿਫਰੈਂਟ ਕਾਈਂਡ ਦੀ ਮਸ਼ੀਨਰੀ ਇਸ ਐਗਜ਼ੀਬਿਸ਼ਨ 'ਚ ਦਿਖਾਈ ਜਾ ਰਹੀ ਹੈ। ਬੜੀ ਲੇਟੈਸਟ ਟੈਕਨੋਲੋਜੀ ਦਿਖਾਈ ਜਾ ਰਹੀ ਹੈ।
ਅਸੀਂ ਦੇਖ ਰਹੇ ਹਾਂ ਕੁਝ ਇੰਟਰਨੈਸ਼ਨਲ ਐਗਜ਼ੀਬਿਟਰ ਵੀ ਆਏ ਹੋਏ ਨੇ ਜਾਂ ਉਹ ਡੈਲੀਗੇਟਸ ਨੇ।
ਅੱਜ ਕੱਲ੍ਹ ਐਕਚੁਅਲੀ ਕੁਝ ਕੰਟਰੀ ਤੋਂ ਕਾਫੀ ਬੰਦੇ ਆਏ ਹੋਏ ਆ, ਲੇਕਿਨ ਅੱਜ ਕੱਲ੍ਹ ਚਾਈਨਾ ਤੋਂ, ਤੁਹਾਨੂੰ ਪਤਾ ਚਾਈਨਾ ਦਾ ਵੀਜ਼ਾ ਅਸੈਪਟਡ ਨਹੀਂ ਆ। ਇੰਡੀਆ ਵਾਲੇ ਅੱਜ ਕੱਲ੍ਹ ਚਾਈਨਾ ਨੂੰ ਵੀਜ਼ਾ ਨਹੀਂ ਦੇ ਰਹੇ ਪਿਛਲੇ 8 ਸਾਲ ਤੋਂ। ਚਾਈਨਾ ਤੋਂ ਕੋਈ ਬੰਦਾ ਨਹੀਂ ਆਇਆ, ਲੇਕਿਨ ਤਾਇਵਾਨ ਤੋਂ, ਕੋਰੀਆ, ਜਾਪਾਨ, ਜਰਮਨ ਤੋਂ, ਯੂਰਪ ਤੋਂ ਕੁਝ ਬੰਦੇ ਆਏ ਆ ਜਿਹੜੇ ਕਿ ਬੰਦੇ ਅਟੈਂਡ ਕਰਦੇ ਪਏ ਆ ਇੱਥੇ। ਹਾਂਜੀ।
ਅੱਜ ਐਗਜ਼ੀਬਿਸ਼ਨ ਦਾ ਪਹਿਲਾ ਦਿਨ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਦਿਖਾਈ ਦੇ ਰਿਹਾ ਤੁਹਾਨੂੰ?
ਨਹੀਂ, ਰਿਸਪੌਂਸ ਠੀਕ ਸੀ। ਅੱਜ ਫਸਟ ਡੇ ਹੈ, ਹਾਫ ਡੇ ਤੱਕ ਤਾਂ ਥੋੜਾ ਨਾ ਹਾਲੇ ਤਿਆਰੀ ਚੱਲਦੀ ਰਹੀ, ਲੇਕਿਨ ਲਾਸਟ ਹਾਫ ਡੇ ਈਵਨਿੰਗ ਦੇ ਵਿੱਚ ਕਾਫੀ ਲੋਕਲ ਜੋ ਕਸਟਮਰ ਹੈ, ਕਾਫੀ ਕਸਟਮਰ ਆਏ ਆ। ਬਾਕੀ ਕੱਲ ਸੈਚਰਡੇ ਔਰ ਸੰਡੇ ਜਿਹੜਾ ਮੇਨ ਡੇਜ਼ ਹੁੰਦੇ ਹੈਗੇ ਆ, ਜਿਹਦੇ ਵਿੱਚ ਕਾਫੀ ਲੋਕ ਆਉਂਦੇ ਵੀ ਆ ਔਰ ਐਕਸਪੈਕਟਡ ਆ ਕਿ ਬਹੁਤ ਸਾਰੇ ਬੰਦੇ ਆਉਣਗੇ।
ਜਿਸ ਤਰ੍ਹਾਂ ਕਿ ਲੁਧਿਆਣਾ ਇੱਕ ਜਿਹੜਾ ਹੈਗਾ ਆ ਹੌਜਰੀ ਔਰ ਟੈਕਸਟਾਈਲ ਦਾ ਪੂਰੇ ਵਰਲਡ ਵਿੱਚ ਮਸ਼ਹੂਰ ਹੈਗਾ ਆ ਤੇ ਇੱਥੇ ਦੇ ਬਣੇ ਹੋਏ ਪ੍ਰੋਡਕਟ ਵੀ ਸਾਰੀ ਦੁਨੀਆ ਦੇ ਵਿੱਚ ਜਾਂਦੇ ਨੇ, ਤੇ ਤੁਸੀਂ ਆਪਣੇ ਇਸ ਬ੍ਰਾਂਡ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਲੁਧਿਆਣਾ ਹੁਣ ਇਸ ਵੇਲੇ ਜਿਹੜੀ ਇੰਡਸਟਰੀ ਹੈ, ਮੈਨੂੰ ਵੈਸੇ ਪਰਸਨਲੀ ਮੈਨੂੰ 40 ਸਾਲ ਹੋ ਗਏ ਇਸ ਲਾਈਨ 'ਚ ਮਸ਼ੀਨਰੀ ਸਪਲਾਈ ਕਰਦੇ ਨੂੰ ਜਾਂ ਇਸ ਇੰਡਸਟਰੀ ਨੂੰ ਦੇਖਦੇ ਹੋਏ। ਅੱਜ ਕੱਲ੍ਹ ਲੁਧਿਆਣਾ ਨਹੀਂ ਸਿਰਫ, ਲੁਧਿਆਣੇ ਦੇ ਨਾਲ ਨਾਲ ਹੋਰ ਜਗ੍ਹਾ ਤੇ ਵੀ ਪੰਜਾਬ ਦੇ ਵਿੱਚ ਕਾਫੀ ਡਿਵੈਲਪਮੈਂਟ ਹੈ, ਜਿਵੇਂ ਅੰਮ੍ਰਿਤਸਰ ਵੀ ਹੈ, ਜਲੰਧਰ ਵੀ ਹੈ ਔਰ ਨਜ਼ਦੀਕ ਵੀ ਨੀਅਰ ਬਾਏ ਕਾਫੀ ਜ਼ਿਆਦਾ ਨਵੇਂ ਯੂਨਿਟ ਆ ਰਹੇ ਆ ਜਾਂ ਯੂਨਿਟ ਦਾ ਸਾਈਜ਼ ਬਹੁਤ ਬੜਾ ਹੋ ਰਿਹਾ, ਇੰਡਸਟਰੀ ਕਾਫੀ ਜ਼ਿਆਦਾ ਗਰੋ ਹੋ ਰਹੀ ਹੈ, ਕਿਉਂਕਿ ਇਸ ਵੇਲੇ ਜਿਹੜੇ ਬੜੇ ਬੜੇ ਕਾਰਪੋਰੇਟ ਹਾਊਸਿਸ ਹੈ, ਜਿਹੜੀ ਬੜੀ ਬੜੀ ਕੰਪਨੀਜ਼ ਹੈ, ਜਿੱਦਾਂ ਡੀਕੈਥਲਨ ਹੋ ਗਈ ਜਾਂ ਰਿਲਾਇੰਸ ਹੋ ਗਈ ਜਾਂ ਹੋਰ ਜਿਹੜੇ ਬਹੁਤ ਬੜੇ ਕਾਰਪੋਰੇਟ ਹਾਊਸਿਸ ਹੈ, ਉਹ ਅੱਜ ਕੱਲ੍ਹ ਬਹੁਤ ਸਾਰੇ ਆਰਡਰ ਸਾਡੇ ਲੁਧਿਆਣੇ ਨੂੰ ਵੀ, ਪੰਜਾਬ ਨੂੰ ਵੀ ਜਾਂ ਇੰਡੀਆ 'ਚ ਦੇ ਰਹੇ ਹੈਗੇ ਆ। ਇਸ ਕਾਰਨ ਇੰਡਸਟਰੀ ਦਾ ਸਾਈਜ਼ ਬੜਾ ਹੋ ਰਿਹਾ ਔਰ ਜਿਹੜੇ ਬੰਦੇ ਅੱਜ ਕੱਲ੍ਹ ਪੁਰਾਣੇ ਯੂਨਿਟ ਚਲਾ ਰਹੇ ਆ ਜਾਂ ਨਵੇਂ ਯੂਨਿਟ ਚਲਾ ਰਹੇ ਆ, ਉਹਨਾਂ ਨੂੰ ਆਪਣੀ ਟੈਕਨੋਲੋਜੀ ਨੂੰ ਅਪਗ੍ਰੇਡ ਕਰਨ ਦੀ ਬੜੀ ਜ਼ਰੂਰਤ ਹੈ। ਉਹਦੇ ਨਾਲ ਪ੍ਰੋਡਕਸ਼ਨ ਵੀ ਤਕਰੀਬਨ ਤਕਰੀਬਨ ਆਪਣੀ ਵਧਾਣੀ ਔਰ ਪ੍ਰੋਡਕਟ ਦੀ ਕੋਸਟ ਨੂੰ ਘਟਾਉਣਾ, ਇਹ ਵੀ ਉਹਨਾਂ ਦਾ ਬੜਾ ਗੋਲ ਹੈ। ਜਿਹੜੀ ਹੁਣ ਸਾਡੀ ਗਮਸਾ ਐਕਸਪੋ ਆ, ਜਦੋਂ ਇਹ ਲੱਗਦੀ ਹੈ, ਇਹਦੇ ਵਿੱਚ ਇੱਦਾਂ ਇੱਦਾਂ ਦੀ ਮਸ਼ੀਨਰੀ ਨਵੀਂ ਤੋਂ ਨਵੀਂ ਹਰ ਸਾਲ ਆਉਂਦੀ ਹੈ, ਜਿਹੜੀ ਕਿਸੇ ਪ੍ਰੋਡਕਟ ਦੀ ਕੋਸਟ ਨੂੰ ਘਟਾਉਣ 'ਚ ਬੜੀ ਮਦਦ ਕਰਦੀ ਹੈ ਜਾਂ ਪ੍ਰੋਡਕਸ਼ਨ ਵਧਾਉਣ ਦੇ ਵਿੱਚ ਕਰਦੀ ਹੈ ਜਾਂ ਨਵੀਂ ਕੋਈ ਕ੍ਰੀਏਟੀਵਿਟੀ ਆਉਂਦੀ ਹੈ। ਇਸ ਕਾਰਨ ਇਹ ਐਗਜ਼ੀਬਿਸ਼ਨ ਅੱਜ ਕੱਲ੍ਹ ਬਹੁਤ ਇੰਪੋਰਟੈਂਟ ਹੋ ਗਈ ਹੈ, ਜਿਹੜੇ ਬੰਦੇ ਇੱਥੇ ਹੌਜ਼ਰੀ ਚਲਾਉਂਦੇ ਪਏ ਉਹਨਾਂ ਲਈ ਵੀ ਜਾਂ ਜਿਹੜੇ ਬੰਦਿਆਂ ਨੇ ਆਉਣ ਵਾਲੇ ਦਿਨਾਂ 'ਚ ਨਵਾਂ ਕੰਮ ਕਰਨਾ ਉਹਨਾਂ ਲਈ ਵੀ ਇਹ ਐਗਜ਼ੀਬਿਸ਼ਨ ਇੱਕ ਤਰ੍ਹਾਂ ਦਾ ਮੀਲ ਪੱਥਰ ਹੈ, ਜਿੱਥੇ ਕਿ ਇਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਸਾਰੇ ਕਸਟਮਰ।
ਤੁਹਾਡੇ ਅੰਦਾਜ਼ੇ ਨਾਲ ਅੱਜ ਕਿੰਨੇ ਕੁ ਵਿਜ਼ਿਟਰ ਆਏ ਹੋਣਗੇ?
ਕੁਆਂਟੀਟੀ ਵਾਈਜ਼ ਦੇਖੋ, ਕਹਿ ਨਹੀਂ ਸਕਦੇ, ਉਹ ਤਾਂ ਆਪਾਂ ਨੂੰ ਫਰੰਟ ਤੋਂ ਪਤਾ ਚੱਲੇਗਾ ਕਿ ਕਿੰਨੇ ਵਿਜ਼ਟਰ ਆਏ ਆ, ਕਿੰਨੇ ਦੀ ਰਜਿਸਟ੍ਰੇਸ਼ਨ ਹੋਈ ਆ। ਲੇਕਿਨ ਵੈਸੇ ਤਕਰੀਬਨ ਹਰ ਸਾਲ 20,000 25,000 ਬੰਦੇ ਤੋਂ ਜ਼ਿਆਦਾ ਵਿਜ਼ਿਟ ਕਰਦਾ ਹੈਗਾ ਪਿਛਲੇ 8-9 ਸਾਲਾਂ ਤੋਂ।
जी जी
ਔਰ ਫਿਰ ਲਾਸਟ ਦਿਨ ਦੇ ਵਿੱਚ ਡਾਟਾ ਕਲੈਕਟ ਹੋਏਗਾ, ਫਿਰ ਉਦੋਂ ਅਨਾਉਂਸ ਕਰਾਂਗੇ ਕਿ ਕਿੰਨੇ ਕਸਟਮਰ ਨੇ ਵਿਜ਼ਿਟ ਕੀਤਾ ਹੈਗਾ।
जी जी। इस एग्जीबिशन में आपको क्या मिल रहा है?
हमें धागे के बारे में कुछ पता करना था और कुछ मशीनरी के बारे में। ठीक है।
आपका किस चीज़ का कारोबार है?
मेरा ज़्यादा करके होजरी का काम है।
आपको लगता है कि ऐसी एग्जीबिशन में होजरी के कारोबार के लिए कुछ नए नए आइडियाज़ मिलते हैं?
अब बहुत अच्छे मिल रहे हैं हमें यहाँ।
तो उसका रिजल्ट कैसे मिलता है आपको?
हमें देखने से वो बाहर जब यहाँ से देख के जाता हूँ तो बाहर हमें अच्छा रिजल्ट मिलता है।
ठीक है, कुछ नए नए आइडियाज़ मिल जाते हैं।
ठीक है, मिल जाते हैं जी।
आपको लगता है कि ऐसी एग्जीबिशन लगनी चाहिए?
लगनी चाहिए और मैं 90 से एग्जीबिशन को देख रहा हूँ।
जी जी जी। हाँ सर, कहाँ से हो आप?
लुधियाना से।
आपका किस चीज़ का काम है?
हमारा गारमेंट का भी है और मेरा डिज़ाइनिंग का भी है।
आप इस एग्जीबिशन में आए हो, इस यहाँ पर आने का आपका मेन कारण क्या है?
मेन हमारा ये होता है कि एक तो मशीनरी देखनी होती है कि नई टेक्नोलॉजी क्या आई है, बाकी एज अ डिज़ाइनर जो हम देखते हैं कि नई टेक्निक्स क्या हैं, गारमेंट के ऊपर क्या क्या एप्लीकेशंस हैं, चाहे वो कपड़े हैं, एक से एक निटिंग है, प्रिंटिंग के बहुत सारे कॉन्सेप्ट हैं, बहुत सारे कॉन्सेप्ट हैं, एम्ब्रॉयडरी के, प्रिंटिंग के, लेज़र के, सब्लिमेशन के, प्लॉटर के, और उनको कैसे कैसे इस्तेमाल किया है, नई नई टेक्निक्स हैं, वो हमारे लिए फ़ायदेमंद होती हैं, हमें उनकी ज़रूरत होती है।
ऐसी एग्जीबिशन जो होती है, जो आप जैसे कारोबारियों को कहीं ना कहीं फ़ायदा दिलाती है।
बिल्कुल सर, देखो कुछ चीज़ें हमें ढूंढनी पड़ती हैं कि ये चीज़ हमें कहाँ से मिलेगी, फिर हम गूगल पे सर्च मारते हैं। यहाँ एक प्लेटफॉर्म पे हमें सारी चीज़ें मिल रही हैं और उसके ऑप्शंस मिल रहे हैं।
लगता कि ऐसी एग्जीबिशन होनी चाहिए।
बिल्कुल होनी चाहिए, बहुत फ्रूटफुल है और कई चीज़ें जो हमने नहीं देखी होती वो यहाँ देखने को मिलती हैं, तो आई ओपनिंग होती है।
ਹਾਂਜੀ ਭਾਈ, ਤੁਸੀਂ ਕਿੱਥੋਂ ਆਏ?
ਆਪਾਂ ਵੀ ਲੁਧਿਆਣੇ ਤੋਂ ਹੀ ਹਾਂ ਜੀ।
ਤੁਹਾਡਾ ਕਿਸ ਚੀਜ਼ ਦਾ ਕੰਮ ਸਰ?
ਗਾਰਮੈਂਟਿੰਗ ਦਾ ਹੀ ਹੈ ਜੀ ਆਪਣਾ ਵੀ।
ਇੱਥੇ ਇਸ ਐਗਜ਼ੀਬਿਸ਼ਨ ਵਿੱਚ ਤੁਹਾਨੂੰ ਆਪਣੇ ਕਾਰੋਬਾਰ ਦੇ ਲਈ ਕਿਹੜੀ ਚੀਜ਼ ਵਧੀਆ ਲੱਗੀ?
ਇੱਥੇ ਸਭ ਕੁਛ ਹੀ ਹੈ ਗਾਰਮੈਂਟ ਦੇ ਰਿਲੇਟਡ, ਪ੍ਰਿੰਟਿੰਗ ਹੈ, ਐਮਬ੍ਰੋਇਡਰੀ ਹੈ, ਹੈ ਨਾ, ਸਬਲੀਮੇਸ਼ਨ ਹੈ, ਸਟੀਕਰਿੰਗ, ਮਤਲਬ ਸਭ ਕੁਛ ਹੈ ਆਪਣੇ, ਸਾਰਾ ਗਾਰਮੈਂਟ ਰਿਲੇਟਡ ਹੀ ਹੈ। ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਐਗਜ਼ੀਬਿਸ਼ਨ ਨਾਲ ਨਵੇਂ ਨਵੇਂ ਆਈਡੀਆਜ਼ ਜਿਹੜੇ ਹੈਗੇ ਤੁਹਾਡੇ ਬਿਜ਼ਨਸ ਵਿੱਚ ਬੈਨੀਫਿਟ ਹੁੰਦੇ ਨੇ?
ਬਿਲਕੁਲ ਜੀ, ਹੁਣ ਜੇ ਕੋਈ ਵੀ ਜੇ ਕਿਸੇ ਦੀ ਫੈਕਟਰੀ ਹੈ ਜਾਂ ਕਿਸੇ ਦੀ ਸ਼ੋਪ ਹੈ, ਅਸੀਂ ਉੱਥੇ ਦੇਖਣ ਜਾਂਦੇ ਹਾਂ ਬੰਦੇ ਕੋਲ ਕੀ ਨਵੀਂ ਆਈਟਮ ਆਈ ਹੈ ਜਾਂ ਨਹੀਂ ਆਈ। ਹੁਣ ਇੱਥੇ 100 ਘਰ ਆਇਆ ਹੋਇਆ ਵੇਚਣ ਵਾਲਾ, ਉਹਨੂੰ ਹਰ ਕਿਸੇ ਦੇ ਸਟੋਲ 'ਤੇ ਨਵੀਂ ਨਵੀਂ ਉਹਦੀ ਆਈਟਮ ਡਿਸਪਲੇ ਹੈਗੀ ਹੈ ਅਤੇ ਤੁਹਾਨੂੰ ਇੱਕੋ ਵਾਰ ਇੱਕੋ ਦਿਨ ਦੇ ਵਿੱਚ ਸਭ ਕੁਝ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਐਗਜ਼ੀਬਿਸ਼ਨ ਲੱਗਣੀ ਚਾਹੀਦੀ?
ਬਿਲਕੁਲ ਲੱਗਣੀ ਚਾਹੀਦੀ ਹੈ ਜੀ, ਬਿਲਕੁਲ ਲੱਗਣੀ ਚਾਹੀਦੀ ਹੈ, ਬਹੁਤ ਫਾਇਦੇਮੰਦ ਹੈ ਜੀ।
Thank you.
ਅਸੀਂ ਆਪਣੇ ਕਾਰੋਬਾਰ ਵਾਸਤੇ ਪ੍ਰਿੰਟਿੰਗ ਦੀ ਮਸ਼ੀਨ, ਨਿਟਿੰਗ ਦੀ ਮਸ਼ੀਨ, ਸਾਰਾ ਕੁਝ ਸਰਕੂਲਰ ਮਸ਼ੀਨ ਦੇਖਣ ਆਏ ਹਾਂ। ਬਹੁਤ ਅੱਛਾ ਲੱਗਾ, ਬਹੁਤ ਐਪਰੀਸ਼ੀਏਟ ਕਰਦੇ ਹਾਂ ਐਗਜ਼ੀਬਿਸ਼ਨ ਵਾਲਿਆਂ ਨੂੰ ਕਿ ਬਹੁਤ ਵਧੀਆ ਵਾ ਕਿ ਸਾਨੂੰ ਮਤਲਬ ਹਰ ਗਲੀ ਗਲੀ ਜਾ ਕੇ ਨਹੀਂ ਘੁੰਮਣਾ ਪੈਂਦਾ, ਇੱਕ ਛੱਤ ਦੇ ਨੀਚੇ ਸਾਨੂੰ ਸਭ ਕੁਝ ਮਿਲ ਜਾਂਦਾ ਹੈ।
ਕੀ ਤੁਹਾਨੂੰ ਲੱਗਦਾ ਇਸ ਤਰ੍ਹਾਂ ਦੀ ਐਗਜ਼ੀਬਿਸ਼ਨ ਜਿਹੜੀ ਹੈਗੀ ਆ?
ਲੱਗਦੀ ਰਹਿਣੀ ਚਾਹੀਦੀਆਂ ਨੇ।
ਹਾਂ।
ਨਵੀਂ ਟੈਕਨੋਲੋਜੀ ਦਾ ਪਤਾ ਚੱਲਦਾ ਹੈ, ਹਰ ਚੀਜ਼ ਦਾ ਪਤਾ ਚੱਲਦਾ ਹੈ। ਇਸ ਕਰਕੇ ਐਗਜ਼ੀਬਿਸ਼ਨਾਂ ਤਾਂ ਲੱਗਦੀਆਂ ਰਹਿਣੀਆਂ ਚਾਹੀਦੀਆਂ ਨੇ।
ਨਵੇਂ ਨਵੇਂ ਆਈਡੀਆਜ਼।
ਬਹੁਤ ਕੁਛ ਨਵਾਂ ਨਵਾਂ ਦੇਖਣ ਨੂੰ ਮਿਲਦਾ। ਪ੍ਰਿੰਟਿੰਗ ਦੇ ਬਹੁਤ ਯੂਨਿਟ ਨਵੇਂ ਦੇਖਣ ਨੂੰ ਮਿਲਦੇ ਨੇ, ਕਾਫੀ ਫੈਬਰਿਕ ਦੇ ਕਾਫੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ।
कहाँ से हो आप?
हम लोग सूरत, गुजरात से आए हैं।
आप जो एक किस्म का नया प्रोडक्ट लेकर आए हो, इसके बारे में क्या कहना चाहोगे आप?
हाँ जी। सर, ये सिंगल हेड 12 नीडल का है। इसका फ्रेम एरिया डिफरेंट डिफरेंट आता है। हमारा स्टार्टिंग 12 बाई 16 इंच का है, फिर सबसे बड़ा 28 बाई 48 इंच का है, जिसमें कुर्तीज़, लहंगा, कली ये सब बन सकता है इजीली।
तो आपको यहाँ से कैसा रिस्पॉन्स मिल रहा है कस्टमर्स का?
यहाँ से रिस्पांस अच्छा है। हमारे पंजाब में काफ़ी कस्टमर्स हैं, हमने मशीन सेल काफ़ी की हैं, 50 के आसपास जी।
तो आपको लगता है कि ऐसी जो एग्जीबिशन होती है, विजिटर को और बिजनेसमैन को दोनों को फायदा होगा?
हाँ जी, इसमें ज़रूर फ़ायदा होता है क्योंकि विजिटर्स को डायरेक्ट आने का मौका मिलता है और तो बिजनेसमैन भी आते ही हैं।